ਤੁਸੀਂ ਦੇਖ ਰਹੇ ਹੋ Sarab Dharam News ਚੈਨਲ। ਅੱਜ ਸਾਡੀ ਟੀਮ ਪਹੁੰਚੀ ਪਿੰਡ ਦਾਦੂਵਾਲ, ਜ਼ਿਲ੍ਹਾ ਹੁਸ਼ਿਆਰਪੁਰ ਵਿਖੇ, ਜਿੱਥੇ ਕਿ ਸਰਦਾਰ ਮੇਜਰ ਸਿੰਘ ਬੈਂਸ ਅਤੇ ਸਰਦਾਰ ਲਵਪ੍ਰੀਤ ਸਿੰਘ ਅਤੇ ਸਮੂਹ ਪਿੰਡ ਦਾਦੂਵਾਲ ਦੀ ਸੰਗਤ ਅਤੇ ਵੱਖ-ਵੱਖ ਨਗਰਾਂ ਦੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਅਠਾਰ੍ਹਵੀਂ ਫਰੀ ਯਾਤਰਾ ਸ਼ੀਰ ਗੋਵਰਧਨ Banaras Kashi ਯੂਪੀ ਨੂੰ ਧੰਨ ਧੰਨ ਸ਼੍ਰੀ ਰਵਿਦਾਸ ਮਹਾਰਾਜ ਜੀ ਦੇ ਪਵਿੱਤਰ ਸਥਾਨਾਂ ਦੇ ਦਰਸ਼ਨ ਕਰਨ ਨੂੰ ਪਿੰਡ ਦਾਦੂਵਾਲ ਅਤੇ ਵੱਖ-ਵੱਖ ਨਗਰਾਂ ਦੀਆਂ ਸੰਗਤਾਂ ਦਾ ਜੱਥਾ ਰਵਾਨਾ ਹੋਇਆ। ਇਸ ਬਾਰੇ ਜਾਣਕਾਰੀ ਦਿੰਦੇ ਹੋਏ ਪ੍ਰਧਾਨ ਸ਼੍ਰੀ ਤਰਸੇਮ ਲਾਲ ਬੰਗਾ ਅਤੇ ਰਾਜਕੁਮਾਰ ਸਾਬੀ ਜੀ ਨੇ Sarab Dharam News ਦੀ ਟੀਮ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਕਿ ਅਠਾਰ੍ਹਵੀਂ ਫਰੀ ਯਾਤਰਾ ਪਿੰਡ ਦਾਦੂਵਾਲ ਦੀ ਸਮੂਹ ਪੰਚਾਇਤ ਅਤੇ ਸਰਦਾਰ ਮੇਜਰ ਸਿੰਘ ਬੈਂਸ ਅਤੇ ਸਮੂਹ ਸੰਗਤ ਅਤੇ ਐਨ ਆਰ ਆਈ ਵੀਰਾਂ ਤੇ ਵੱਖ-ਵੱਖ ਪਿੰਡਾਂ ਦੀਆਂ ਸੰਗਤਾਂ ਦੇ ਸਹਿਯੋਗ ਨਾਲ ਕੀਤੀ ਜਾਂਦੀ ਹੈ। ਉਹਨਾਂ ਦੱਸਿਆ ਕਿ ਇਸ ਯਾਤਰਾ ਵਿੱਚ ਕਿਸੇ ਕੋਲੋਂ ਕੋਈ ਵੀ ਟਿਕਟ ਫੀਸ ਨਹੀਂ ਲਈ ਜਾਂਦੀ। ਉਹਨਾਂ ਦੱਸਿਆ ਕਿ ਸਾਨੂੰ ਹਮੇਸ਼ਾ ਗੁਰੂ ਸਾਹਿਬਾਨ ਦੀਆਂ ਕੁਰਬਾਨੀਆਂ ਨੂੰ ਅਤੇ ਸਿੱਖਿਆਵਾਂ ਨੂੰ ਯਾਦ ਰੱਖਣਾ ਚਾਹੀਦਾ ਹੈ, ਜਿਨ੍ਹਾਂ ਨੇ ਜਾਤਾਂ ਪਾਤਾਂ ਦੇ ਭਰਮ ਮਿਟਾ ਕੇ ਸਾਰਿਆਂ ਨੂੰ ਇੱਕ ਸਮਾਨ ਰਹਿਣ ਦਾ ਉਪਦੇਸ਼ ਦਿੱਤਾ। ਉਹਨਾਂ ਦੱਸਿਆ ਕਿ ਸਾਨੂੰ ਵੱਧ ਤੋਂ ਵੱਧ ਬੱਚਿਆਂ ਨੂੰ ਗੁਰਬਾਣੀ ਨਾਲ ਜੋੜਨਾ ਚਾਹੀਦਾ ਹੈ। ਇਸ ਮੌਕੇ ਪ੍ਰਧਾਨ ਸ਼੍ਰੀ ਤਰਸੇਮ ਲਾਲ ਬੰਗਾ, ਬਲਕਾਰ ਸਿੰਘ ਕਾਲੋ, ਡਾਕਟਰ ਪਰਮਿੰਦਰਜੀਤ ਸਿੰਘ ਕਾਲੋ, ਰਾਜਕੁਮਾਰ ਸਾਬੀ, ਜੀਤ ਰਾਮ, ਦਲਾਵਰ ਸਿੰਘ, ਮੋਹਨ ਲਾਲ, ਇੰਦਰਜੀਤ ਸਿੰਘ, ਜਸਪਾਲ ਸਿੰਘ ਮਿਸਤਰੀ, ਸਾਬਕਾ ਸਰਪੰਚ ਜੋਗਿੰਦਰ ਸਿੰਘ ਗੋਂਦਪੁਰ, ਹਰਪ੍ਰੀਤ ਸਿੰਘ ਹੈਪੀ, ਮਾਸਟਰ ਦੀਦਾਰ ਸਿੰਘ, ਡਾਕਟਰ ਸੌਰਵ ਬੰਗਾ ਪਿੰਡ ਢਾਡਾ ਖੁਰਦ, ਮੰਗੀ, ਟੀਟੂ, ਹਰੀ ਰਾਮ, ਰੋਹਿਤ, ਗੁਰਪ੍ਰੀਤ ਬੰਗਾ, ਰਕੇਸ਼ ਕੁਮਾਰ ਅਤੇ ਸਮੂਹ ਸੰਗਤ ਪਿੰਡ ਦਾਦੂਵਾਲ ਅਤੇ ਵੱਖ-ਵੱਖ ਪਿੰਡਾਂ ਦੀਆਂ ਸੰਗਤਾਂ ਇਸ ਮੌਕੇ ਹਾਜ਼ਰ ਸਨ। ਆਓ ਅਸੀਂ ਦੇਖਦੇ ਇਸ ਮੌਕੇ ਦੀਆਂ ਕੁਝ ਲਾਈਵ ਤਸਵੀਰਾਂ। ਤੁਸੀਂ ਦੇਖ ਰਹੇ ਹੋ ਮਾਸਟਰ ਮੋਹਨ ਸਿੰਘ ਡਾਂਡੀਆਂ ਦੀ ਖਾਸ ਰਿਪੋਰਟ, Sarab Dharam News channel, Hoshiarpur.
ਘੜੀਆਂ ਸਤਸੰਗ ਦੀਆਂ ਲਿਖ ਦਿਓ ਮੇਰੇ ਕਰਮਾਂ ਦੇ ਵਿੱਚ, ਘੜੀਆਂ ਸਤਸੰਗ ਦੀਆਂ ਲਿਖ ਦਿਓ ਮੇਰੇ ਕਰਮਾਂ ਦੇ ਵਿੱਚ, ਘੜੀਆਂ ਸਤਸੰਗ ਦੀਆਂ ਲਿਖ ਦਿਓ ਮੇਰੇ ਕਰਮਾਂ ਦੇ ਵਿੱਚ, ਘੜੀਆਂ ਸਤਸੰਗ ਦੀਆਂ ਲਿਖ ਦਿਓ ਮੇਰੇ ਕਰਮਾਂ ਦੇ ਵਿੱਚ, ਘੜੀਆਂ ਸਤਸੰਗ ਦੀਆਂ ਲਿਖ ਦਿਓ ਮੇਰੇ ਕਰਮਾਂ ਦੇ ਵਿੱਚ, ਘੜੀਆਂ ਸਤਸੰਗ ਦੀਆਂ। ਕਰਦੀਆਂ ਤੰਗ ਨੇ ਪੀੜਾਂ, ਕਰਦੀਆਂ ਤੰਗ ਨੇ ਪੀੜਾਂ ਜ਼ਿੰਦਗੀ ਦੇ ਰੰਗ ਦੀਆਂ, ਲਿਖ ਦਿਓ ਮੇਰੇ ਕਰਮਾਂ ਵਿੱਚ ਘੜੀਆਂ ਸਤਸੰਗ ਦੀਆਂ ਲਿਖ ਦਿਓ ਮੇਰੇ ਕਰਮਾਂ ਦੇ ਵਿੱਚ। ਮਹਿਮਾ ਤੇਰੇ ਦਰ ਦੀ ਦਾਤਾ, ਗਾਉਂਦੇ ਮੈਂ ਦੇਖੇ ਸਾਰੇ। ਮਹਿਮਾ ਤੇਰੇ ਦਰ ਦੀ ਦਾਤਾ, ਗਾਉਂਦੇ ਮੈਂ ਦੇਖੇ ਸਾਰੇ। ਮਹਿਮਾ ਤੇਰੇ ਦਰ ਦੀ ਦਾਤਾ, ਗਾਉਂਦੇ ਮੈਂ ਦੇਖੇ ਸਾਰੇ। ਮਹਿਮਾ ਤੇਰੇ ਦਰ ਦੀ ਦਾਤਾ, ਗਾਉਂਦੇ ਮੈਂ ਦੇਖੇ ਸਾਰੇ। ਸੁਣਿਆ ਤੇਰੇ ਦਰ ਤੋਂ ਦਾਤਾ, ਡੁੱਬਦਿਆਂ ਨੂੰ ਮਿਲਣ ਸਹਾਰੇ। ਸੁਣਿਆ ਤੇਰੇ ਦਰ ਤੋਂ ਦਾਤਾ, ਡੁੱਬਦਿਆਂ ਨੂੰ ਮਿਲਣ ਸਹਾਰੇ। ਮਹਿਮਾ ਤੇਰੇ ਦਰ ਦੀ ਦਾਤਾ, ਗਾਉਂਦੇ ਮੈਂ ਦੇਖੇ ਸਾਰੇ। ਸੁਣਿਆ ਤੇਰੇ ਦਰ ਤੋਂ ਦਾਤਾ, ਡੁੱਬਦਿਆਂ ਨੂੰ ਮਿਲਣ ਸਹਾਰੇ। ਸੁਣਿਆ ਤੇਰੇ ਦਰ ਤੋਂ ਦਾਤਾ, ਡੁੱਬਦਿਆਂ ਨੂੰ ਮਿਲਣ ਸਹਾਰੇ। ਬਖਸ਼ੋ ਭੁੱਲਾਂ ਜੋ ਮੇਰੀਆਂ, ਬਖਸ਼ੋ ਭੁੱਲਾਂ ਜੋ ਮੇਰੀਆਂ, ਮੈਨੂੰ ਹੈ ਡੰਗ ਦੀਆਂ। ਲਿਖ ਦਿਓ ਮੇਰੇ ਕਰਮਾਂ ਦੇ ਵਿੱਚ ਘੜੀਆਂ ਸਤਸੰਗ ਦੀਆਂ। ਲਿਖ ਦਿਓ ਮੇਰੇ ਕਰਮਾਂ ਦੇ ਵਿੱਚ ਘੜੀਆਂ ਸਤਸੰਗ ਦੀਆਂ। ਲਿਖ ਦਿਓ ਮੇਰੇ ਕਰਮਾਂ ਦੇ ਵਿੱਚ ਘੜੀਆਂ ਸਤਸੰਗ ਦੀਆਂ। ਲਿਖ ਦਿਓ ਮੇਰੇ ਕਰਮਾਂ ਦੇ ਵਿੱਚ, ਲਿਖ ਦਿਓ ਮੇਰੇ ਕਰਮਾਂ ਦੇ ਵਿੱਚ, ਲਿਖ ਦਿਓ ਮੇਰੇ ਕਰਮਾਂ ਦੇ ਵਿੱਚ। ਦੀ ਦਾਤਾ, ਗਾਉਂਦੇ ਮੈਂ ਦੇਖੇ ਸਾਰੇ। ਮਹਿਮਾ ਤੇਰੇ ਦਰ ਦੀ ਦਾਤਾ, ਗਾਉਂਦੇ ਮੈਂ ਦੇਖੇ ਸਾਰੇ। ਸੁਣਿਆ ਤੇਰੇ ਦਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਗੁਰਦੇਵ, ਧੰਨ ਗੁਰਦੇਵ। ਬੜਾ ਉਤਸ਼ਾਹ ਦੇਖਣ ਨੂੰ ਮਿਲਿਆ ਅੱਜ ਪਿੰਡ ਦਾਦੂਵਾਲ ਨਗਰ ਨਿਵਾਸੀ ਸੰਗਤਾਂ ਦੇ ਸਹਿਯੋਗ ਦੇ ਨਾਲ, ਖਾਸ ਕਰਕੇ ਸਾਡੇ ਸੱਚਖੰਡ ਵਾਸੀ ਸਰਦਾਰ ਮੇਜਰ ਸਿੰਘ, ਉਹਨਾਂ ਦੀ ਧਰਮ ਪਤਨੀ ਮਾਤਾ ਤ੍ਰਿਪਤਾ ਜੀ ਤੇ ਉਹਨਾਂ ਦਾ ਬੇਟਾ ਕਾਕਾ ਲਵਪ੍ਰੀਤ ਸਿੰਘ ਤੇ ਉਹਨਾਂ ਦੀ ਧਰਮ ਪਤਨੀ ਰਾਜਵਿੰਦਰ ਕੌਰ ਤੇ ਉਹਨਾਂ ਦਾ ਬੇਟਾ ਕਾਕਾ ਹਿਆਨ ਸਿੰਘ, ਸਮੂਹ ਪਰਿਵਾਰ ਦੇ ਸਹਿਯੋਗ ਦੇ ਨਾਲ ਉਹਨਾਂ ਦੇ ਉਪਰਾਲੇ ਸਦਕਾ ਅੱਜ ਐਨ ਆਰ ਆਈ ਵੀਰਾਂ ਦੇ ਉਪਰਾਲੇ ਸਦਕਾ ਤੇ ਹੋਰ ਗੁਰੂ ਦੇ ਪਿਆਰਿਆਂ ਦੇ ਸਦਕਾ ਅੱਜ ਅਠਾਰਵੀਂ ਯਾਤਰਾ ਬੜਾ ਪਿਆਰ ਤੇ ਉਤਸ਼ਾਹ ਦੇਖਣ ਨੂੰ ਮਿਲਿਆ ਸਾਰੇ ਸੰਗਤਾਂ ਵੱਲੋਂ।
ਹਰ ਵਾਰ ਦੀ ਤਰ੍ਹਾਂ ਇਸ ਵਾਰ ਵੀ ਸੰਗਤਾਂ ਵੱਲੋਂ ਭਰਵਾਂ ਹੁੰਗਾਰਾ ਮਿਲਿਆ ਆ ਤੇ ਅੱਗੇ ਤੋਂ ਵੀ ਅਸੀਂ ਇਹੀ ਆਸ ਕਰਦੇ ਹਾਂ, ਇਸੇ ਤਰ੍ਹਾਂ ਹੀ ਸੰਗਤ ਬੜੇ ਪਿਆਰ ਤੇ ਸਤਿਕਾਰ ਦੇ ਨਾਲ ਗੁਰੂ ਮਹਾਰਾਜ ਦੀ ਪਾਵਨ ਤੇ ਪਵਿੱਤਰ ਧਰਤੀ ਵਾਰਾਣਸੀ ਕਾਂਚੀ ਵਿੱਚ ਜੋ ਗੁਰੂ ਮਹਾਰਾਜ ਦੇ ਸੋਹਣੇ ਸੋਹਣੇ ਮੰਦਰ ਉਸਾਰੇ ਗਏ ਹਨ, ਉਹਨਾਂ ਦੇ ਦਰਸ਼ਨਦਾਰਾਂ ਵਾਸਤੇ ਜਾਂਦੇ ਰਹਿਣਗੇ ਤੇ ਇਸੇ ਤਰ੍ਹਾਂ ਹੀ ਨਗਰ ਨਿਵਾਸੀ ਦਾਦੂਵਾਲ ਸੰਗਤਾਂ ਦਾ ਸਹਿਯੋਗ ਕਰਦੇ ਰਹਿਣਗੇ। ਤੇ ਨਾਲ ਹੀ ਸਾਡੇ ਬੜੇ ਸਤਿਕਾਰਯੋਗ ਤੇ ਮਾਣਯੋਗ ਸਾਡੇ ਇਸ ਨਗਰ ਦੇ ਸਰਪੰਚ ਬੀਬੀ ਜੋਗਿੰਦਰ ਕੌਰ ਜੀ ਵੀ ਪਹੁੰਚੇ ਆ ਇਸ ਰੱਬੀ ਰੂਹੀ ਸੰਗਤਾਂ ਨੂੰ ਤੋਰਨ ਵਾਸਤੇ, ਚਾਲੇ ਪਾਉਣ ਵਾਸਤੇ। ਸੋ ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ। ਬੜਾ ਪਿਆਰ, ਸਤਿਕਾਰ, ਸਹਿਯੋਗ ਸਾਰੇ ਨਗਰ ਨਿਵਾਸੀ ਸੰਗਤਾਂ ਦਾ, ਖਾਸ ਕਰਕੇ ਮੇਰੇ ਵੀਰਾਂ ਦਾ ਜੋ ਵਿਦੇਸ਼ਾਂ ਵਿੱਚ ਬੈਠੇ ਨੇ, ਉਹ ਹਰ ਵਾਰ ਕਹਿੰਦੇ ਨੇ ਕਿ ਸਾਨੂੰ ਦੱਸੋ ਅਸੀਂ ਕਿਹੜੀ ਸੇਵਾ ਕਰਨੀ ਹੈ। ਸੋ ਇਸੇ ਤਰ੍ਹਾਂ ਹੀ ਲਗਨ ਤੇ ਪਿਆਰ ਸਾਰੇ ਮੇਰੇ ਭੈਣਾਂ ਵੀਰਾਂ ਦਾ ਬਣਾਈ ਰੱਖਣ, ਉਤਸ਼ਾਹ ਤੇ ਸਹਿਯੋਗ ਇਸੇ ਤਰ੍ਹਾਂ ਹੀ ਸੰਗਤਾਂ ਦਾ ਮਿਲਦਾ ਰਹੇ ਜੀ। ਤੇ ਹੁਣ ਕੁਛ ਹੀ ਪਲਾਂ ਵਿੱਚ ਇੱਥੋਂ ਸੰਗਤ ਗੁਰੂ ਮਹਾਰਾਜ ਦੇ ਦਰਬਾਰ ਵਾਸਤੇ ਚਾਲੇ ਪਾਵੇਗੀ। ਸੋ ਸਾਰੀਆਂ ਸੰਗਤਾਂ ਜੋ ਇਹਨਾਂ ਸੰਗਤਾਂ ਨੂੰ ਤੋਰਨ ਵਾਸਤੇ, ਚਾਲੇ ਪਾਉਣ ਵਾਸਤੇ ਆਈਆਂ ਹਨ, ਉਹਨਾਂ ਦਾ ਵੀ ਤਹਿ ਦਿਲੋਂ ਕੋਟਾਨ ਕੋਟਾਨ ਧੰਨਵਾਦ।
ਵੀਰ ਜੀ, ਸਮੂਹ ਸੰਗਤ ਨੂੰ ਜੋ ਯਾਤਰਾ ਜਾ ਰਹੀ ਆ ਤੇ ਸਮੂਹ ਦੇਸ਼ ਵਾਸੀ ਤੇ ਦੇਸ਼ ਵਿਦੇਸ਼ ਵਾਸੀ ਸੰਗਤਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਅਸੀਂ ਇਹੀ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਇਸੇ ਤਰ੍ਹਾਂ ਆਪਾਂ ਜੇ ਇਹ ਛੋਟੇ ਲੈਵਲ ਤੇ ਉਪਰਾਲੇ ਨੇ, ਪਰ ਹੁਣ ਹੌਲੀ ਹੌਲੀ ਵੱਡੇ ਲੈਵਲ ਤੇ ਹੋ ਰਹੇ ਨੇ, ਜੇ ਆਪਾਂ ਇਸੇ ਤਰ੍ਹਾਂ ਉਪਰਾਲੇ ਕਰਦੇ ਰਹੀਏ ਤੇ ਜੋ ਜੋ ਸੰਗਤਾਂ ਸ਼ਾਇਦ ਪੈਸੇ ਦੀ ਕਮੀ ਕਰਕੇ ਜਾਂ ਕਿਸੇ ਵਜ੍ਹਾ ਕਰਕੇ ਉਹ ਇੰਨੀ ਦੂਰ ਜੋ ਮਹਾਰਾਜ ਦੇ ਪਾਵਨ ਤੇ ਪਵਿੱਤਰ ਸਥਾਨ ਨਹੀਂ ਜਾ ਸਕਦੀਆਂ, ਉਹ ਜਾਂਦੇ ਰਹਿਣਗੇ ਤੇ ਗੁਰੂ ਮਹਾਰਾਜ ਦੇ ਜੋ ਸਾਰੇ ਕੇ ਸਾਰੇ ਸੋਹਣੇ ਮੰਦਿਰ, ਉਹਨਾਂ ਦੇ ਜਨਮ ਸਥਾਨਾਂ ਦੇ ਦਰਸ਼ਨ ਕਰਦੇ ਰਹਿਣਗੇ ਜੀ। ਇਹਨਾਂ ਉਪਰਾਲਿਆਂ ਦਾ ਇਹੀ ਮਕਸਦ ਹੈ ਜੀ। ਸੰਗਤ ਜੀ, ਇੱਕ ਹੋਰ ਬੇਨਤੀ ਮੈਂ ਸਾਰੇ ਲਾਈਵ ਵੀਰ ਵਾਲੇ ਚੈਨਲ ਦੇ ਥਰੂ ਕਹਿਣੀ ਚਾਹਾਂਗਾ। ਇਹ ਅਠਾਰਵੀਂ ਯਾਤਰਾ ਆ, ਪਰ ਸਰਦਾਰ ਮੇਜਰ ਸਿੰਘ ਵੱਲੋਂ ਉਪਰਾਲੇ ਸਦਕਾ ਇਸ ਯਾਤਰਾ ਦੇ ਵਿੱਚ ਕੋਈ ਵੀ ਕਿਰਾਇਆ ਭਾੜਾ ਨਹੀਂ ਲਿਆ ਜਾਂਦਾ, ਬਲਕਿ ਵੀਰਾਂ ਵੱਲੋਂ ਇੰਨਾ ਉਤਸ਼ਾਹ ਆ, ਖਾਣ ਪੀਣ ਦਾ ਸਮਾਨ ਗੱਡੀਆਂ ਦੇ ਦੋਨਾਂ ਦੇ ਅੰਦਰ ਵਾਧੂ ਰੱਖਿਆ ਗਿਆ, ਚਾਹੇ ਉਹ ਪਾਣੀ ਆ, ਚਾਹੇ ਸੋਡਾ ਆ, ਚਾਹੇ ਹੋਰ ਲੰਗਰਾਂ ਦੀ ਵਿਵਸਥਾ, ਹੋਰ ਬਹੁਤ ਸਾਰੇ ਵੀਰਾਂ ਵੱਲੋਂ ਬਹੁਤ ਵਿਵਸਥਾਵਾਂ ਦਿੱਤੀਆਂ ਗਈਆਂ ਖਾਣ ਪੀਣ ਵਾਸਤੇ, ਸੰਗਤਾਂ ਵਾਸਤੇ। ਸੋ ਅਸੀਂ ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਤੇ ਅੱਗੇ ਤੋਂ ਇਹੀ ਆਸ ਕਰਦੇ ਹਾਂ ਕਿ ਜੋ ਪਾਵਨ ਤੇ ਪਵਿੱਤਰ ਯਾਤਰਾ ਹੈ, ਇਸੇ ਤਰ੍ਹਾਂ ਹੀ ਇਹ ਯਾਤਰਾ ਕਾਇਮ ਰਹੂਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਬੋਲੇ ਸੋ ਨਿਰਭੈ।
ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਨਗਰ ਨਿਵਾਸੀ ਸੰਗਤਾਂ ਤੇ ਇਲਾਕੇ ਦੀਆਂ ਸੰਗਤਾਂ ਜੋ ਇਸ ਫ੍ਰੀ ਯਾਤਰਾ ਦੇ ਵਿੱਚ ਸ਼ਾਮਲ ਹੋ ਕੇ ਗੁਰੂ ਧਾਮ ਸ਼ੀਰ ਗੋਵਰਧਨਪੁਰ ਨੂੰ ਜਾ ਰਹੀਆਂ ਹਨ, ਉਹਨਾਂ ਸਾਰੀਆਂ ਸੰਗਤਾਂ ਦਾ, ਜੋ ਸੰਗਤਾਂ ਨੂੰ ਵਿਦਿਆ ਕਰਨ ਆਈਆਂ ਹਨ, ਸੰਗਤਾਂ ਦੇ ਦਰਸ਼ਨ ਦਿਦਾਰੇ ਕੀਤੇ ਹਨ, ਸਮੂਹ ਨਗਰ ਨਿਵਾਸੀ ਸੰਗਤਾਂ ਦਾ ਜਿਨ੍ਹਾਂ ਨੇ ਆਪੋ ਆਪਣੇ ਸ਼ੁਭ ਕਰਮਾਂ ਦੇ ਹੱਥਾਂ ਦੇ ਨਾਲ ਕੁਝ ਦਾਨ ਕੀਤਾ ਹੈ ਕਿ ਮਾਇਆ ਦੇ ਰੂਪ ਦੇ ਵਿੱਚ ਕੋਈ ਪੈਸਾ ਦਾਨ ਦੇ ਵਿੱਚ, ਠੰਡਿਆਂ ਦੀ ਸੇਵਾ ਦੇ ਵਿੱਚ, ਕੋਈ ਆਟੇ ਦਾਣੇ ਦੀ ਸੇਵਾ ਦੇ ਵਿੱਚ, ਜਿਸ ਤਰ੍ਹਾਂ ਦੀ ਵੀ ਸੇਵਾ ਕੀਤੀ ਹੈ, ਸਾਰੀਆਂ ਸੰਗਤਾਂ ਦਾ ਕੋਟਨ ਕੋਟਨ ਧੰਨਵਾਦ ਹੈ। ਜੋ ਖਾਸ ਕਰਕੇ ਐਨ ਆਰ I ਵੀਰ ਬੈਠੇ ਹਨ, ਜਿਸ ਤਰ੍ਹਾਂ ਹਰਪ੍ਰੀਤ ਹੈਪਾ ਤੇ ਉਹਨਾਂ ਦੇ ਸਮੂਹ ਪਰਿਵਾਰ ਵੱਲੋਂ ਵੀ ਬਸ ਦਿਲ 'ਚ ਖੋਲ ਕੇ ਸੇਵਾ ਕੀਤੀ ਗਈ ਹੈ। ਹੋਰ ਵੀ ਸਾਰੇ ਐਨ ਆਰ I ਵੀਰਾਂ ਨੇ ਸੇਵਾ ਕੀਤੀ ਹੈ ਯਾਤਰਾ ਦੇ ਵਿੱਚ। ਅਸੀਂ ਆਸ ਕਰਦੇ ਹਾਂ ਕਿ ਅੱਗੇ ਤੋਂ ਵੀ ਇਸੇ ਤਰ੍ਹਾਂ ਵੱਧ ਚੜ ਕੇ ਅੱਜ ਜੋ ਦੋ ਗੱਡੀਆਂ ਚੱਲੀਆਂ ਹਨ, ਇਸ ਤੋਂ ਹੋ ਸਕਦਾ ਹੈ ਮਹਾਰਾਜ ਜੀ ਕਿਰਪਾ ਕਰੇ ਹੋਰ ਗੱਡੀਆਂ ਜਾਣ ਤੇ ਇਸੇ ਤਰ੍ਹਾਂ ਪਿੰਡ ਦਾ ਸਤ ਸੰਤੋਖ ਬਣਿਆ ਰਹੇ। ਅਸੀਂ ਇਹੀ ਸੰਗਤਾਂ ਨੂੰ ਬੇਨਤੀ ਕਰਦੇ ਹਾਂ ਕਿ ਇਸੇ ਤਰ੍ਹਾਂ ਰਲ ਮਿਲ ਕੇ ਸਾਰੇ ਗੁਰੂਆਂ ਦੇ ਗੁਰਪੁਰਬ ਮਨਾਉਣੇ ਹਨ ਤੇ ਇਸੇ ਤਰ੍ਹਾਂ ਮਨਾਉਂਦੇ ਰਹਿਣਾ ਹੈ। ਸੋ ਸਾਰੀਆਂ ਸੰਗਤਾਂ ਦਾ ਕੋਟ ਕੋਟ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਬੋਲੇ ਸੋ ਨਿਰਭੈ, ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਤੇਰੇ ਮਿਲਣ ਦਾ ਚਾਅ ਸੋਹਣਿਆ ਵੇ ਸਾਨੂੰ ਤੇਰੇ ਮਿਲਣ ਦਾ। ਮੈਂ ਤਾਂ ਤੇਰੀ ਹੀਰ ਸਲੇਟੀ, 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 ਓ ਬਾਲਣ ਬਣ ਕੇ ਆ ਸੋਹਣਿਆ ਵੇ ਸਾਨੂੰ ਤੇਰੇ ਮਿਲਣ ਦਾ ਚਾਅ ਸੋਹਣਿਆ ਵੇ ਸਾਨੂੰ ਤੇਰੇ ਮਿਲਣ ਦਾ ਚਾਅ ਸੋਹਣਿਆ ਵੇ ਸਾਨੂੰ ਤੇਰੇ ਮਿਲਣ ਦਾ।